ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਉਹਨਾਂ ਨੇ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ, ਇਹਨਾਂ ਤੇ ਆਲਰੇਡੀ ਐਨਡੀ ਦੇ ਚਾਰ ਚਾਰ ਮੁਕੱਦਮੇ ਦਰਜ ਨੇ। ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ malerkotla ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ। ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, malerkotla ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ। ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ। ਇਹ ਜਿਹੜਾ ਰਾਤ ਦੀ ਘਟਨਾ ਹੈ, ਤੁਸੀਂ ਥੋੜੇ ਦਿਨ ਪਹਿਲੇ ਵੀ ਕਾਫੀ ਨਿਊਜ਼ 'ਚ ਚੱਲ ਰਹੀਆਂ ਸੀ ਚੀਜ਼ਾਂ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਅਗੇਂਸਟ ਕਾਫੀ ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਪਰਸੋਂ ਜਿਹੜਾ ਅਟੈਕ ਹੋਇਆ ਸੀਗਾ ਜਲੰਧਰ, ਉਹਦੇ ਮੱਦੇਨਜ਼ਰ ਉਹਦੇ ਕੱਲ ਕਾਫੀ ਨਾਕੇ ਚੈਕਿੰਗ ਤੁਸੀਂ ਦੇਖਿਆ ਹੋਣਾ, ਬੱਸ ਅੱਡੇ ਦੀਆਂ ਚੈਕਿੰਗਸ ਤੇ ਲੇਟ ਨਾਈਟ ਤੱਕ ਨਾਕੇ ਲੱਗੇ ਹੋਏ ਸੀਗੇ। ਤੇ ਇਦਾਂ ਦੇ ਇੱਕ ਨਾਕਾ ਜਿਹੜਾ ਸਾਡਾ ਮੇਨ ਹੈਗਾ ਅਕਬਰਪੁਰ ਛੰਨਾ ਦੇ ਕੋਲੇ ਨਾਕਾ ਲੱਗਿਆ ਹੋਇਆ ਸੀਗਾ, ਜਿਹੜਾ ਸਵੇਰ ਤੋਂ ਹੀ ਨਾਕੇ ਇਦਾਂ ਦੇ ਚੱਲ ਰਹੇ ਸੀ ਸਾਡੇ। ਉਹਦੇ ਵਿੱਚ D S P D, D S P sub division Rajan, D S P D Satish, incharge C I A ਤੇ ਸਦਰ ਐਸਐਚਓ ਦਾ ਨਾਕਾ ਲੱਗਿਆ ਹੋਇਆ ਸੀ ਸਦਰ ਅਹਿਮਦਗੜ੍ਹ ਦਾ। ਤੇ ਜਦੋਂ ਮੋਟਰ ਇੱਕ ਪਾਸੇ ਜਦੋਂ ਉਹਨਾਂ ਨੇ ਮੋਟਰਸਾਈਕਲ ਤੇ ਬੰਦੇ ਦੇਖੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਰਿਟੇਲਰ 'ਚ ਫਾਇਰ ਕੀਤਾ ਪੁਲਿਸ ਪਾਰਟੀ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੌਕੇ ਤੇ ਕਾਬੂ ਕਰਕੇ ਉਹਨਾਂ ਕੋਲੋਂ ਛਿਆਨਵੇਂ ਗ੍ਰਾਮ ਜਿਹੜੀ ਹੈਰੋਇਨ ਤੇ ਪੁਆਇੰਟ ਥਰਟੀ ਟੂ ਦਾ ਪਿਸਟਲ ਰਿਕਵਰ ਕੀਤਾ ਗਿਆ, ਤੇ ਜਿਹਦੇ ਵਿੱਚ ਇੱਕ ਜਿਹੜਾ ਮੇਨ ਸੀਗਾ ਗੁਰਸਤਕਾਰ, ਉਹਦੇ ਲੱਤ ਤੇ ਗੋਲੀ ਵੱਜੀ ਹੈ, ਜਿਹਨੂੰ ਰਾਤ ਅਸੀਂ ਲੇਟ ਨਾਈਟ ਸਿਵਲ ਹਸਪੀਟਲ ਦਾਖਲ ਕਰਾ ਦਿੱਤਾ ਸੀਗਾ। ਤੇ ਉਹਦੇ ਜਦੋਂ ਸਾਨੂੰ ਗਾਂਹ ਡਿਟੇਲ 'ਚ ਪੁੱਛਗਿੱਛ ਪਤਾ ਕੀਤੀ ਤੇ ਜਿਹੜਾ ਤਰਨਜੀਤ ਸੀਗਾ ਉਹ ਚਲਾ ਰਿਹਾ ਸੀਗਾ ਤੇ ਜਿਹੜਾ ਗੁਰਕਿਰਪਾਲ ਸੀਗਾ, ਇਹ ਜਿਹੜੇ ਹੈਗੇ ਆ ਬੰਦੇ ਅਮਰਗੜ੍ਹ ਥਾਣੇ ਦੇ ਰਹਿਣ ਵਾਲੇ, ਇਹਨਾਂ ਤੇ ਆਲਰੇਡੀ ਐਨਡੀ ਦੇ ਚਾਰ ਚਾਰ ਮੁਕੱਦਮੇ ਦਰਜ ਨੇ।
ਸਰ, ਮੋਟਰਸਾਈਕਲ ਜਿਹੜਾ ਸੀਗਾ ਉਹ ਸਰ ਚੋਰੀ ਦੇ?
ਨਹੀਂ, ਮੋਟਰਸਾਈਕਲ ਕੋਈ ਚੋਰੀ ਦਾ ਨਹੀਂ ਹੈ, ਬਾਕੀ ਉਹਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਹਜੇ। ਜਿਹੜਾ ਇੱਕ ਤੇ ਤਾਂ ਰਾਤ ਜਦੋਂ ਲੈਗ ਸ਼ਾਟ ਹੋਇਆ ਸੀਗਾ ਉਹਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਹੋਰ ਕਿੰਨੇ ਕਿੱਦਾਂ ਦੇ ਇਹਨਾਂ ਦੇ ਬੰਦੇ ਹੈਗੇ ਆ। ਜਿਹੜਾ ਤਰਨਜੀਤ ਹੈਗਾ, ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਤੇ ਇਹ ਹੈਰੋਇਨ ਲਿਆ ਕੇ ਉੱਥੋਂ ਆਪਣੇ ਏਰੀਏ 'ਚ, ਆਪਣੇ malerkotla ਦੇ ਏਰੀਏ 'ਚ ਸਪਲਾਈ ਕਰਦੇ ਸੀਗੇ। ਜਿਹੜਾ ਗੁਰਸਤਕਾਰ ਹੈਗਾ ਜਿਹੜਾ ਮੁੰਡਾ, ਉਹਦੇ ਤੇ ਆਲਰੇਡੀ ਪਰਚੇ ਹੈ, ਉਹ ਬੜਾ ਨੋਟੋਰੀਅਸ ਟਾਈਪ ਦਾ ਬੰਦਾ ਹੈ ਤੇ ਆਲਰੇਡੀ ਉਹਦੇ ਤੇ ਪਰਚੇ ਹੈ ਤੇ ਉਹਦੇ ਤੋਂ ਵੀ ਛਿਆਨਵੇਂ ਗ੍ਰਾਮ ਰਿਕਵਰ ਹੋਈ ਹੈ।
ਸਰ, ਜਿਹੜਾ ਪਿਸਟਲ ਹੈ ਉਹ ਲਾਇਸੈਂਸੀ ਹੈ?
ਨਹੀਂ, ਪਿਸਟਲ ਲਾਇਸੈਂਸੀ ਨਹੀਂ ਹੈ, ਪੁਆਇੰਟ ਥਰਟੀ ਟੂ ਬੋਰ ਦਾ ਪਿਸਟਲ ਹੈ, ਜਿਹੜਾ ਕਿ ਅਸੀਂ ਉਹਦਾ ਇੱਕ ਵੱਖਰਾ ਪਰਚਾ ਦਰਜ ਕੀਤਾ।
ਹੋਰ ਕਿੰਨੇ ਕੁ ਨਾਲ ਸਰ ਹੈਗੇ ਸੀ ਇਹਦੇ?
ਇਹ ਦੋ ਜਣੇ ਸੀਗੇ, ਬਾਕੀ ਹੁਣ ਇਹਨਾਂ ਤੋਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਲਿਸਟ ਬਣਾ ਰਹੇ ਵੀ ਇਹ ਆਪਣੇ ਏਰੀਏ ਦੇ ਵਿੱਚ, malerkotla ਜ਼ਿਲ੍ਹੇ ਦੇ ਵਿੱਚ ਵੀ ਕਿੰਨੇ ਕੁ ਬੰਦਿਆਂ ਨੂੰ ਹੋਰ ਇਹ ਸਪਲਾਈ ਕਰਕੇ ਜਾਂਦੇ ਸੀਗੇ।
ਜ਼ਖਮੀ ਵੀ ਸੀ ਕੋਈ?
ਇੱਕ ਜਿਹੜਾ ਮੇਨ ਸੀਗਾ, ਉਹ ਜਿਹੜਾ ਬੰਦੇ ਦੇ ਲੈਗ ਸ਼ਾਟ ਹੋਇਆ, ਉਹ ਜ਼ਖਮੀ ਹੈ। ਰਾਤ ਉਹਨੂੰ ਅਸੀਂ ਸਿਵਲ ਹਸਪੀਟਲ ਦੇ ਵਿੱਚ ਉਹਦਾ ਭਰਤੀ ਕਰ
ਇਹ ਸਰ, ਪੁਲਿਸ ਤੇ ਜਦੋਂ ਗੋਲੀ ਚਲਾਈ ਜੀ, ਤੇਰੇ ਕੋਈ ਮੁਲਾਜ਼ਮ ਦਾ ਕੋਈ?
ਨਹੀਂ, ਮੁਲਾਜ਼ਮ ਦਾ ਬਚਾਅ ਹੋ ਗਿਆ, ਕਿਉਂਕਿ ਆਲਰੇਡੀ ਸਾਡੀ ਪਾਰਟੀਆਂ ਅਲਰਟ ਤੇ ਨਾਕੇ ਚੱਲ ਰਹੇ ਸੀਗੇ, ਜਿਸ ਤਰ੍ਹਾਂ ਨਾਲ ਸਵੇਰ ਦੀ ਬਰੀਫਿੰਗ ਚੱਲ ਰਹੀ ਸੀ ਨਾਕਿਆਂ ਦੀ, ਤੇ ਉਹਦੇ ਦੌਰਾਨ ਇਹ ਇਨਸੀਡੈਂਟ ਹੋਇਆ।
ਬਾਕੀ ਸਰ, ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ।
ਯੁੱਧ ਨਸ਼ਿਆਂ ਵਿਰੁੱਧ ਸਾਡੀ ਜ਼ਿਲ੍ਹਾ ਵੱਲੋਂ ਪਹਿਲੇ ਵੀ ਕਿਹਾ ਹੋਇਆ, ਜਿਹੜੇ ਮਾੜੇ ਅਨਸਰ ਹੈ ਉਹਨਾਂ ਨਾਲ ਅਸੀਂ ਸਖਤੀ ਨਾਲ ਪੇਸ਼ ਆਵਾਂਗੇ, ਤੇ ਜਿਹੜੇ ਬੰਦੇ ਹਜੇ ਵੀ ਨਸ਼ਾ ਛੱਡਣਾ ਚਾਹੁੰਦੇ ਆ ਤੇ ਉਹ ਮਾੜੇ ਕੰਮਾਂ ਤੋਂ ਦੂਰ ਰਹਿਣ, ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਨੂੰ ਐਡਮਿਟ ਕਰਾਈਏ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਸਕਣ।
ਸਰ, ਇੰਨਾ ਕੁਛ ਹੋਣ ਦੇ ਬਾਵਜੂਦ ਵਿੱਚ ਹਜੇ ਵੀ ਜਿਹੜੇ ਨਹੀਂ ਸੁਧਰਦੇ, ਉਹਨਾਂ ਨੂੰ ਕੀ ਕਹੋਗੇ ਜੀ?
ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਵਾਂਗੇ। ਉਹਨਾਂ ਦੇ ਤੁਸੀਂ ਦੇਖੋ, ਪੰਜਾਬ ਸਰਕਾਰ ਉਹਨਾਂ ਦੇ ਘਰ ਵੀ ਢਾਹ ਰਹੀ ਹੈ ਤੇ ਉਹਨਾਂ ਨਾਲ ਪੂਰਾ ਸਖਤੀ ਨਾਲ ਪੇਸ਼ ਆਇਆ ਜਾ ਰਿਹਾ।